ਮੈਂ ਹੁਣ ਬੈਠਾ ਸੋਚੀ ਜਾਂਦਾ ਸੀਗਾ ਵੀ ਜਿਹੜੀ ਆਪਣੇ ਪੰਜਾਬ ਦੇ ਵਿੱਚ ਭੇਡ ਚਾਲ ਜੀ ਚੱਲੀ ਹੋਈ ਹੈ ਜਿੰਮ ਵਾਲੀ, ਨਵੇਂ ਮੁੰਡੇ ਬਥੇਰਾ ਜਾ ਕੇ ਉੱਥੇ ਜ਼ੋਰ ਮਾਰਦੇ ਨੇ, ਸਟੋਰੀਆਂ ਪਾਉਣਗੇ, ਗਾਣੇ ਭੜਕਾਊ ਲਾਉਣਗੇ ਵੀ ਦੇਖੋ ਅਸੀਂ ਜ਼ਿੰਦਗੀ ਦੇ ਨਜ਼ਾਰੇ ਲੈਂਦੇ ਹਾਂ, ਅਸੀਂ ਅੜੀਆਂ ਭੰਨਦੇ ਆਂਗੇ, ਅਸੀਂ ਐਂ ਫਿਟਨੈਸ ਦਾ ਖਿਆਲ ਰੱਖਦੇ ਹਾਂ, ਸਿਹਤ ਦਾ ਖਿਆਲ ਰੱਖਦੇ ਆਂਗੇ। ਮੈਨੂੰ ਇਹ ਲੱਗਦਾ ਵੀ ਜਿੰਨਾ ਅੱਜ ਵੱਟ ਹੈਗਾ ਰੱਬ ਨੇ ਕੀਤਾ ਹੋਇਆ ਸਿਖਰ ਦੁਪਹਿਰੇ ਦੋ ਵਜੇ, ਜੇ ਆਹ ਗਰਮੀ ਦੇ ਵਿੱਚ ਤੁਸੀਂ ਸਾਈਕਲ 'ਤੇ ਗੇੜਾ ਮਾਰ ਜਾਓ ਖੇਤ, ਇਹ ਤੁਹਾਡੇ ਲਈ ਬਹੁਤ ਵੱਡੀ ਗੱਲ ਹੈ। ਵਾਹਣ 'ਚ ਉਤਰ ਕੇ ਕਹੀ ਚਲਾਉਣਾ ਜਾਂ ਕੋਈ ਹੋਰ ਕੰਮ ਕਰਨਾ, ਮੈਨੂੰ ਇਹ ਲੱਗਦਾ ਵੀ ਤੁਹਾਡੇ ਵੱਸੋਂ ਬਾਹਰ ਦੀ ਗੱਲ ਹੈਗੀ। ਇਹ ਸਾਰੇ ਮੈਨੂੰ ਇਹ ਲੱਗਦਾ, ਮੈਂ ਸਾਡੇ ਪਿੰਡ 'ਚ ਵੀ ਨਿਗਾਹ ਮਾਰੀ ਤੀ, ਮੇਰੇ ਜਾਣ ਪਛਾਣ 'ਚ ਵੀ ਨਿਗਾਹ ਮਾਰੀ ਹੈ, ਜਿੰਨੇ ਵਿਹਲੇ ਨੇ ਸਾਰੇ ਉਹ ਜਿੰਮ ਲਾਉਂਦੇ ਨੇਗੇ ਜਿਨ੍ਹਾਂ ਤੋਂ ਹੋਰ ਕੁਛ ਵੀ ਨਹੀਂ ਹੁੰਦਾ ਹੈਗਾ ਜ਼ਿੰਦਗੀ ਦੇ ਵਿੱਚ। ਬਾਕੀ ਮੈਨੂੰ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਜਿਹੜੇ ਆਲੇ ਦੁਆਲੇ ਜਾਂ ਤੁਸੀਂ ਕੋਈ ਜਿੰਮ ਲਾਉਣੇ, ਸੋ ਉੱਥੋਂ ਕਿੰਨਾ ਕੁ ਕੰਮ ਹੁੰਦਾ ਗਾ ਜਾਂ ਤੁਸੀਂ ਕਿੰਨੇ ਕੁ ਕੰਮ ਕਰਨ ਦੇ ਜੋਗੇ ਹੋ। ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਲੋਕ ਡੱਬੇ ਖਾਈ ਜਾਂਦੇ ਆ। ਮੇਰੀ ਜਾਣ ਪਛਾਣ 'ਚ ਮੇਰੇ ਪਿੰਡ ਦੇ ਇਹੋ ਜਿਹੇ ਮੁੰਡੇ ਨੇਗੇ ਜਿਹੜੇ ਬਾਹਰਲੇ ਦੇਸ਼ਾਂ 'ਚੋਂ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਦੇ ਡੱਬੇ ਮੰਗਵਾਉਂਦੇ ਨੇ ਸਪੈਸ਼ਲ ਵੀ ਅਸੀਂ ਜਿੰਮ ਲਾਉਣੇ ਹੈਗੇ। ਹੁਣ ਇਹਨਾਂ ਦੀ ਡਾਈਟ ਦੀ ਗੱਲ ਕਰੀਏ, ਮੈਂ ਇਹਨਾਂ ਦੀਆਂ ਰੋਟੀਆਂ ਚੱਕ ਕੇ ਲਿਆਂਦੀਆਂ ਨੇ ਖੇਤੋਂ, ਮੰਨੀ ਜਾਂਦੀਆਂ ਨੇ ਤਾਂ ਮੋਟੀਆਂ ਨੇ ਰੋਟੀਆਂ ਉਹ, ਠੀਕ ਆ। ਦਾਲ ਪਾਣੀ ਅੱਡ ਤੁਰਿਆ ਫਿਰਦਾ ਸੀ, ਮੂੰਗੀ ਅੱਡ ਤੁਰੀ ਫਿਰਦੀ ਸੀਗੀ। ਉਹ ਉੱਦਾਂ ਹੀ ਇਹ ਪੰਜ ਪੰਜ ਛੇ ਛੇ ਰੋਟੀਆਂ ਖਾ ਗਏ ਉਹਦੇ ਨਾਲ, ਅਤੇ ਉੱਤੋਂ ਦੀ ਇਹਨਾਂ ਨੇ ਚਾਹ ਦੀ ਗਲਾਸ ਗਲਾਸ ਮਾਰੀ। ਆਹ ਬੁੱਕਦੇ ਫਿਰਦੇ ਨੇ ਵਾਹਣ ਦੇ ਵਿੱਚ, ਕੋਈ ਡਿੱਕਾ ਨਹੀਂ ਹੈਗਾ। ਹੱਦੋਂ ਹੀ ਵੱਧ ਗਰਮੀ ਹੈਗੀ ਅੱਜ, ਹੱਦੋਂ ਹੀ ਵੱਧ। ਬਟ ਮੈਨੂੰ ਇਹ ਲੱਗਦਾ ਉਹ ਪੰਤਾਲੀ ਪਲੱਸ ਦਾ ਟੈਂਪਰੇਚਰ ਹੋਊਗਾ ਅੱਜ ਸਾਡੇ। ਇੰਨੀ ਜ਼ਿਆਦਾ ਗਰਮੀ ਦੇ ਵਿੱਚ ਕੰਮ ਜਿੰਮ ਵਾਲੇ ਬੰਦੇ ਤੋਂ ਮੈਂ ਤਾਂ ਕਦੇ ਸੋਚ ਨਹੀਂ ਸਕਦਾ ਵੀ ਕੋਈ ਹੋ ਜਾਊਗਾ। ਬਾਕੀ ਜੇ ਇਹ ਗੱਲ ਹੁੰਦੀ ਹੈਗੀ ਟਾਈਮ ਲੰਘਾਉਣ ਦੀ ਗੱਲ ਹੁੰਦੀ ਹੈਗੀ ਮੇਨ, ਮੈਨੂੰ ਇਹ ਲੱਗਦਾ ਵੀ ਇਹ ਹੁੰਦੇ ਵਿਚਾਰੇ ਵਿਹਲੇ ਨੇਗੇ ਸਾਰੇ, ਘਰੇ ਦਿਮਾਗ ਹਿੱਲਣ ਵਾਲੇ ਹੋਏ ਪੈਂਦੇ ਨੇ ਫੋਨ ਦੇਖ ਕੇ, ਵਿਹਲਿਆਂ ਦੇ ਪਏ ਬੈੱਡਾਂ 'ਚ। ਘੰਟਾ ਦੋ ਘੰਟੇ ਇਹਨਾਂ ਨੇ ਕਿਤੇ ਨਾ ਕਿਤੇ ਲੰਘਾਉਣੇ ਹੁੰਦੇ ਨੇ। ਗਰਾਊਂਡ ਦੇ ਵਿੱਚ ਇਹਨਾਂ ਤੋਂ ਜਾਇਆ ਨਹੀਂ ਜਾਂਦਾ ਕਿਉਂਕਿ ਉੱਥੇ ਭੱਜਣਾ ਨੱਠਣਾ ਪੈਂਦਾ, ਉੱਥੇ ਅਸਲੀ ਫਿਟਨੈਸ ਚਾਹੀਦੀ ਹੈਗੀ। ਤਾਂ ਕਰਕੇ ਇਹ ਜਿੰਮ 'ਚ ਜਾ ਵਗ ਜਾਂਦੇ ਨੇ, ਫਿਰ ਉੱਥੇ ਗਾਣੇ ਗੂਣੇ ਲਾਉਂਦੇ ਨੇ ਵਧੀਆ ਏਸੀਆਂ ਦੇ ਵਿੱਚ ਅਤੇ ਸਟੋਰੀਆਂ ਸਟਾਰੀਆਂ ਪੈ ਜਾਂਦੀਆਂ ਨੇ, ਵਧੀਆ ਪ੍ਰਭਾਵ ਪੈ ਜਾਂਦੇ ਨੇ, ਲੋਕਾਂ ਨੂੰ ਦਿਖਾਉਂਦੇ ਨੇ, ਫਲੈਕਸ ਕਰਦੇ ਨੇਗੇ ਵੀ ਹਾਂ ਅਸੀਂ ਨਜ਼ਾਰੇ ਲੈਂਦੇ ਹਾਂ, ਅਸੀਂ ਅਸਲੀ ਜ਼ਿੰਦਗੀ ਜਿਉਂਦੇ ਹੈਗੇ। ਪਰ ਮੈਨੂੰ ਇਹ ਲੱਗਦਾ ਇਹ ਅਸਲੀ ਜ਼ਿੰਦਗੀ ਤੋਂ ਬਾਹਲੀ ਦੂਰ ਤੁਰੇ ਫਿਰਦੇ ਨੇ ਲੋਕ। ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਹੈਗੇ। ਹਾਂ, ਤੁਸੀਂ ਲਾਉਂਦੇ ਹੋਵੋਗੇ ਜਿੰਮ, ਕਿਸੇ ਹੋਰ ਤਰੀਕੇ ਨਾਲ ਲਾਉਂਦੇ ਹੋਵੋਗੇ, ਪ੍ਰੋਫੈਸ਼ਨਲ ਲਾਉਂਦੇ ਹੋਵੋਗੇ, ਕਿਤੇ ਨਾ ਕਿਤੇ ਕੋਈ ਕਮਾਈ ਦਾ ਸਾਧਨ ਬਣਾਉਂਦੇ ਹੋਵੋਗੇ, ਉਹ ਗੱਲ ਅੱਡ ਹੈਗੀ। ਪਰ ਜਿਹੜੇ ਆਹ ਲੋਕ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਡੱਬੇ ਖਾ ਜਾਂਦੇ ਹੈਗੇ, ਉੱਤੋਂ ਦੋ ਦੋ ਹਜ਼ਾਰ ਰੁਪਈਆ ਮਹੀਨੇ ਦੇ ਜਿੰਮਾਂ 'ਚ ਭਰਦੇ ਹੈਗੇ, ਬਿਲਕੁਲ ਵਿਹਲੇ ਘਰ ਖਾਈ ਜਾਂਦੇ ਹੈਗੇ, ਡੱਕਾ ਕੰਮ ਦਾ ਨਹੀਂ ਕੋਈ ਘਰੇ ਕਰਦੇ ਹੈਗੇ, ਨਾ ਰੁਪਈਆ ਕਿਸੇ ਪਾਸੇ ਕਮਾ ਕੇ ਲਿਆਉਂਦੇ ਨੇਗੇ। ਇਹਨਾਂ ਦਾ ਕੀ ਸੀਨ ਆ, ਮੈਨੂੰ ਇਹ ਸਮਝੋਂ ਬਾਹਰ ਗੱਲ ਆ। ਜੇ ਇਹਨਾਂ ਨਾਲ ਫੋਨ 'ਤੇ ਗੱਲ ਕਰੀਏ ਜਾਂ ਊਂ ਮਿਲੀਏ, ਇਹ ਗੱਲ ਨਾਲ ਗੱਲ ਨਹੀਂ ਗੱਲ ਨਹੀਂ ਕਰਨ ਦਿੰਦੇ ਹੈਗੇ ਇਹ। ਨਾ ਨਾ ਮੈਂ ਤਾਂ ਐਂ ਕਰਦਾ ਹੁਣ ਨਾ, ਮੈਂ ਤਾਂ ਬਾਹਲਾ ਜ਼ੋਰ ਆ ਮੇਰੇ 'ਚ ਤਾਂ, ਸਹੁੰ ਲੱਗੇ ਮੈਂ ਤਾਂ ਇੰਨੇ ਸਾਲ ਹੋ ਗਏ ਲੋਹੇ ਨਾਲ ਮੱਥਾ ਮਾਰੀ ਜਾਂਦੇ ਨੂੰ। ਗੱਲਾਂ ਇਹ ਇੱਦਾਂ ਦੀਆਂ ਕਰਨਗੇ, ਆਪਦੇ ਆਪ ਨੂੰ ਅੰਦਰੋਂ ਅੰਦਰ ਹਾਸੀ ਆਉਂਦੀ ਹੈ, ਲੈ ਦੱਸ ਯਾਰ ਕੀ ਬੰਦਾ ਜ਼ਿੰਦਗੀ ਜਿਉਂ ਰਿਹਾ ਹੈ, ਕੀ ਸਾਬਤ ਕੀ ਕਰਨਾ ਚਾਹੁੰਦਾ, ਮੈਨੂੰ ਇਹ ਨਹੀਂ ਸਮਝ ਆਉਂਦੀ।
ਸਾਡੇ ਪਿੰਡ 'ਚ ਬਥੇਰੇ ਨੇਗੇ, ਤੁਹਾਡੇ ਪਿੰਡ 'ਚ ਬਥੇਰੇ ਹੋਣਗੇ। ਮੈਨੂੰ ਤੁਸੀਂ ਜ਼ਰੂਰ ਦੱਸਿਓ, ਤੁਹਾਨੂੰ ਇਹ ਕਿੱਤਾ ਸਹੀ ਲੱਗਦਾ ਹੈਗਾ ਜਿੰਮ ਜਿਹੇ ਵਾਲਾ, ਜਾਂ ਕੋਈ ਜਿੰਮ ਵਾਲਾ ਬੰਦਾ ਤੁਹਾਡੇ ਜਿੰਮ ਲਾਉਂਦਾ ਹੋਵੇ, ਸਾਲ ਡੇਢ ਸਾਲ ਹੋ ਗਿਆ ਹੋਵੇ ਤੇ ਖੇਤ ਕੰਮ ਕਰਦਾ ਹੋਵੇ ਵਧੀਆ, ਵੀ ਕਿਹੋ ਜਿਹਾ ਵੀ ਕੰਮ ਆ ਜੇ ਜ਼ਿੰਦਗੀ ਦੇ ਵਿੱਚ ਫਿਜ਼ੀਕਲੀ ਕਰਨਾ, ਵੀ ਉਹ ਪ੍ਰੋਪਰ ਕੰਮ ਵਧੀਆ ਕਰ ਲੂਗਾ ਬਿਨਾਂ ਅੜੇ ਬਿਨਾਂ ਥੱਕੇ। ਮੈਨੂੰ ਤੁਸੀਂ ਜ਼ਰੂਰ ਦੱਸਿਓ। ਮੈਨੂੰ ਇਹ ਬਿਲਕੁਲ ਵੀ ਕੰਮ ਪਸੰਦ ਨਹੀਂ ਹੈਗਾ। ਰੀਅਲ ਫਿਟਨੈਸ ਦਾ ਤਾਂ ਤੁਹਾਨੂੰ ਖੇਤੀਬਾੜੀ ਦੇ ਕੰਮਾਂ 'ਚ ਪਤਾ ਲੱਗਦਾ ਜਾਂ ਡੇਲੀ ਰੂਟੀਨ ਦੇ ਕੰਮਾਂ ਦਾ ਪਤਾ ਲੱਗਦਾ ਵੀ ਤੁਸੀਂ ਕਿਵੇਂ ਬਿਨਾਂ ਥੱਕੇ ਕੰਮ ਕਰਦੇ ਹੋ, ਬਿਨਾਂ ਕਿਸੇ ਡਿੱਕੇ ਤੋਂ। ਹੁਣ ਜਿਹੜਾ ਬੰਦਾ ਕਦੇ ਕੰਮ ਕਰਿਆ ਹੀ ਨਹੀਂ ਹੈਗਾ, ਉਹਨੇ ਇੱਕ ਦਿਨ ਕੰਮ ਕਰ ਲਿਆ ਤੇ ਦਸ ਦਿਨ ਇਹ ਤੋਂ ਬਾਅਦ ਬਿਮਾਰ ਪਿਆ ਰਿਹਾ, ਉਹਦਾ ਤਾਂ ਮਤਲਬ ਜਮਾਂ ਗੋਹਾ ਗਾ ਸਰੀਰ ਉਹਦਾ, ਤਾਂ ਕਿਸੇ ਕਹਿਣੇ 'ਚ ਨਹੀਂ ਸਰੀਰ ਉਹਦਾ ਤਾਂ ਕੋਈ ਡਾਲ ਵੀ ਫਾਇਦਾ ਨਹੀਂ ਹੈਗਾ। ਮੈਂ ਕੱਲ੍ਹ ਦਾ ਸੋਚੀ ਜਾਂਦਾ ਸੀ ਗੱਲਾਂ, ਯਾਰ ਲੈ ਇਹ ਬੰਦਿਆਂ ਦੀ ਕੀ ਜ਼ਿੰਦਗੀ ਆ ਯਾਰ, ਕਿਹੋ ਜਿਹੀਆਂ ਇਹਨਾਂ ਨੇ ਰੋਟੀਆਂ ਖਾ ਕੇ ਦਾਲ ਨਾਲ ਕੰਮ ਖਿੱਚੀ ਤੁਰੇ ਆਉਂਦੇ ਨੇਗੇ ਇਹ ਦਿਹਾੜੀ ਦੇ ਵਿੱਚ। ਇਹ ਮੈਂ ਅੱਜ ਤਾਂ ਇਹ ਪੰਦਰਾਂ ਜਾਣੇ ਆਏ ਨੇ, ਉੱਦਾਂ ਇਹ ਛੱਬੀ ਸਤਾਈ ਜਣਿਆਂ ਦਾ ਗਰੁੱਪ ਹੈਗਾ, ਨੌ ਦਸ ਕਿੱਲੇ ਲਾ ਜਾਂਦੇ ਆ ਹੱਥ ਨੂੰ ਇਹ। ਬਾਕੀ ਮੈਨੂੰ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਜੇ ਕੋਈ ਗੱਲ ਤੁਹਾਨੂੰ ਗਲਤ ਲੱਗੀ ਹੋਈ ਯਾਰ ਮੈਨੂੰ ਕਰੈਕਟ ਕਰ ਦਿਓ, ਸਹੀ ਕਰ ਦਿਓ। ਕੋਈ ਗੱਲ ਬੋਲੀ ਜਾਂਦੀ ਐ ਐਵੇਂ ਚ ਆਪਾਂ, ਮੈਂ ਆਪਦਾ ਓਪੀਨੀਅਨ ਦਿੱਤਾ, ਤੁਸੀਂ ਆਪਦਾ ਓਪੀਨੀਅਨ ਦਿਓ ਮੈਨੂੰ ਜ਼ਰੂਰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਨੂੰ ਸਾਰੇ ਭਰਾ।